ਆ ਅੱਜ ਅਜੇ ਦੇਵਗਨ ਆ, ਦੇਖ ਲਓ, ਜਿਹੜਾ ਕਹਿੰਦਾ ਸੀਗਾ ਕਿ ਪੰਜਾਬ ਦੇ ਖਿਲਾਫ ਆ ਇਹ ਲੋਕ। ਇਹ ਪੰਜਾਬ ਦੇ ਖਿਲਾਫ ਆ ਜਿਹੜਾ। ਰੋਟੀ, ਤੁਹਾਨੂੰ ਰੋਟੀ ਕਿੱਦਾਂ ਬਚਦੀ ਆ? ਰੋਟੀ ਕਿੱਦਾਂ ਬਚਦੀ ਆ ਤੁਹਾਨੂੰ? ਰੋਟੀ ਕਿੱਦਾਂ ਬਚਦੀ ਆ ਤੁਹਾਨੂੰ? ਤੁਸੀਂ ਪੰਜਾਬ ਦੇ ਖਿਲਾਫ ਹੋ, ਸ਼ਰਮ ਕਰੋ, ਸ਼ਰਮ। ਸ਼ਰਮ, ਸ਼ਰਮ ਕਰੋ ਮਾਰੇ। ਆ ਅਜੇ ਦੇਵਗਨ ਆ, ਦੇਖ ਲਓ, ਜਿਹੜੇ ਪੰਜਾਬ ਦੇ ਪਾ ਕੇ ਪੱਗਾਂ, ਦਸਤਾਰਾਂ ਹੈਗੀਆਂ, ਦਸਤਾਰਾਂ ਤੁਸੀਂ ਸਿਰ ਤੇ, ਲਾਹਨਤ ਆ ਤੁਹਾਡੇ ਤੇ, ਲਾਹਨਤ ਆ। ਤੁਹਾਨੂੰ ਲਾਹਨਤਾਂ ਪਾਉਂਦਾ ਅੱਜ ਮੈਂ। ਤੁਹਾਨੂੰ ਸ਼ਰਮ ਹੈ ਨਹੀਂ, ਸ਼ਰਮ? ਸ਼ਰਮ ਹੈ ਨਹੀਂ ਤੈਨੂੰ? ਦੇਖ ਲਓ, ਆ ਬੈਠਾ ਪਾ ਕੇ ਪੱਗਾਂ ਪੰਜਾਬ ਦੀਆਂ ਤੇ ਗੱਡੀ ਉੱਤੇ ਚੜ੍ਹਾਏਗਾ ਮੇਰੇ? ਗੱਡੀ ਉੱਤੇ ਚੜ੍ਹਾਏਗਾ ਮੇਰੇ? ਗੱਡੀ ਉੱਤੇ ਚੜ੍ਹਾਏਗਾ ਮੇਰੇ?
ਗੱਲ ਕਰ ਰਿਹਾ ਯਾਰ।
ਮੈਨੂੰ ਪਤਾ ਗੱਲ ਕਰੂਗਾ, ਉੱਤਰ ਕੇ ਗੱਲ ਕਰਨਗੇ।
ਉਰੇ ਥੋੜੀ।
ਨਾ, ਨਾ, ਗੱਲ ਕਰੇ, ਗੱਡੀ ਕੱਢ ਕੇ ਲੈ ਕੇ ਜਾਊਗਾ। ਐ ਕਿਉਂ ਨਹੀਂ ਹੁੰਦਾ?
ਐ ਥੋੜੀ ਹੋਊਗਾ।
ਐ ਕਿਉਂ ਨਹੀਂ ਹੁੰਦਾ ਯਾਰ? ਉਹ ਤੁਹਾਡੇ ਤੇ ਲਾਹਨਤ ਦੇ, ਥੂ ਆ ਤੇਰੇ ਤੇ, ਤੇਰੇ ਤੇ ਥੂ ਆ, ਥੂ ਤੇਰੇ ਤੇ, ਆ ਦੇਖ ਲਓ।
ਮੇਰੀ ਗੱਲ।
ਥੂ ਆ ਤੇਰੇ ਤੇ।